ਕਈ ਬੰਦਿਆਂ ਦਾ ਹਾਲ ਉਹਨਾਂ ਵਰਗਾ ਹੋ ਜਾਂਦਾ ਜਿਵੇਂ ਕਹਿੰਦੇ, ਸਰਫਾ ਕਰਕੇ ਸੁੱਤੀ, ਆਟਾ ਖਾ ਗਈ ਕੁੱਤੀ। ਜਿਹੜੇ ਬੰਦੇ ਆਪਣੇ ਪੈਸੇ ਬਚਾਉਣ ਦੇ ਲਾਲਚ ਦੇ ਵਿੱਚ Croatia ਦਾ ਕੇਸ ਕਿਸੇ ਕੋਲੇ ਅਪਲਾਈ ਕੀਤਾ ਸੀ, ਉਹ ਅੱਜ ਸਾਡੇ ਕੋਲੇ ਆ ਕੇ ਇਹ ਕਹਿੰਦੇ ਆ ਕਿ ਜੇ ਸ਼ਾਇਦ ਅਸੀਂ ਤੁਹਾਡੀ ਗੱਲ ਮੰਨ ਲਈ ਹੁੰਦੀ, ਅੱਜ ਸਾਡੀ ਰਿਫਿਊਜ਼ਲ ਨਾ ਹੁੰਦੀ। ਜਦੋਂ ਮੈਂ ਰਿਫਿਊਜ਼ਲ ਚੈੱਕ ਕੀਤੀ, ਉਹ ਕੱਲੀ ਰਿਫਿਊਜ਼ਲ ਨਹੀਂ ਸੀ, ਉਹ ਤਾਂ ਬੈਨ ਕੀਤਾ ਹੋਇਆ ਸੀ, 10 ਸਾਲ ਲਈ ਬੈਨ ਹੋ ਗਿਆ। ਜਦੋਂ ਉਹਦੇ ਵਰਕ ਪਰਮਿਟ ਫੇਕ ਲੱਗਿਆ ਹੋਇਆ ਸੀ, ਉੱਤੋਂ ਦੀ 2 ਨੰਬਰ ਰਿਫਿਊਜ਼ਲ ਤੇ 9 ਨੰਬਰ ਰਿਫਿਊਜ਼ਲ ਉਹਦੇ Croatia ਦੀ ਲੱਗੀ ਹੋਈ ਸੀ। ਲੁਧਿਆਣੇ ਦਾ ਕਲਾਇੰਟ, ਮੇਰੇ ਕੋਲ ਡੇਲੀ 3 ਤੋਂ 4 ਬੰਦੇ ਇਦਾਂ ਦੇ ਆਉਂਦੇ ਆ ਜਿਹੜੇ ਰਿਫਿਊਜ਼ਲਾਂ ਲੈ ਕੇ ਆਉਂਦੇ ਆ। ਉਹਨਾਂ ਦੀ ਅਕਸਰ ਰਿਫਿਊਜ਼ਲ 8 ਨੰਬਰ ਲੱਗੀ ਹੁੰਦੀ ਹੈ Croatia 'ਚ, ਪਰ ਇਹਨਾਂ ਨੇ 2 ਨੰਬਰ ਤੇ 8 ਨੰਬਰ ਲੱਗੀ। That means ਤੁਸੀਂ ਜਿਹੜਾ ਵਰਕ ਪਰਮਿਟ ਵੀ ਲਾਇਆ, ਉਹ ਐਡਿਟ ਕਰਕੇ ਲਾਇਆ ਹੋਇਆ ਸੀ। ਅੰਬੈਸੀ ਨੇ ਉਹਨੂੰ 10 ਸਾਲ ਲਈ ਬੈਨ ਕਰਤਾ। ਉੱਤੋਂ ਦੀ ਮੈਨੂੰ ਕਹਿੰਦਾ, 2 ਸਾਲਾਂ 'ਚ ਮੈਂ ਉਹਨੂੰ 3 ਲੱਖ ਰੁਪਏ ਦਿੱਤਾ ਸੀ, 4 4.5 ਲੱਖ ਰੁਪਏ 'ਚ ਮੇਰੀ ਗੱਲ ਹੋਈ ਸੀ, 2 ਸਾਲ ਬਾਅਦ ਉਹਨੇ ਮੇਰੇ ਪੈਸੇ ਵਾਪਸ ਕਰਤੇ। ਬਹੁਤ ਵਧੀਆ ਬੰਦਾ ਸੀ। ਉਹਨੂੰ ਇਹ ਨਹੀਂ ਪਤਾ ਵੀ ਮੈਂ 10 ਸਾਲ ਲਈ ਯੂਰਪ ਵਿੱਚ ਬੈਨ ਹੋ ਗਿਆ। ਜੇ ਉਸੇ ਪਾਸਪੋਰਟ ਤੇ ਕਿਸੇ ਕੰਟਰੀ ਦਾ ਵੀਜ਼ਾ ਲਵਾਉਣ ਜਾਊਗਾ ਤਾਂ ਉਹਦਾ ਰਿਕਾਰਡ ਨਿਕਲ ਆਊਗਾ। ਜਦੋਂ ਉਹਨੇ ਵੀ ਆਪਣੀ ਜਾਨ ਬਚਾਉਣ ਲਈ, ਏਜੰਟ ਨੇ ਵੀ ਆਪਣੀ ਜਾਨ ਬਚਾਉਣ ਲਈ ਉਹਨੂੰ ਪੈਸੇ ਦੇ ਕੇ ਖਹਿੜਾ ਛੁਡਾ ਲਿਆ ਕਿ ਵੀ ਤੇਰਾ ਮੇਰਾ ਅੱਜ ਤੋਂ ਬਾਅਦ ਕਲੀਅਰ ਆ, ਰਿਟਰਨ ਦੇ ਜਾ। ਉਹਨੂੰ ਲੱਗਦਾ ਕਿ ਮੇਰੇ 2 ਸਾਲ ਬਾਅਦ ਪੈਸੇ ਆ ਗਏ। 2 ਸਾਲ ਉਹਨੇ ਪੈਸੇ ਵਰਤ ਕੇ 3 ਲੱਖ ਰੁਪਈਆ ਅੱਜ ਉਹਨੂੰ ਪਾਸਪੋਰਟ ਦੇਤਾ। ਜਦੋਂ ਮੇਰੇ ਕੋਲੇ ਆਇਆ, ਕਹਿੰਦਾ, ਭਾਜੀ ਹੁਣ ਦੱਸੋ ਮੈਨੂੰ ਕਿੱਥੇ ਆ, ਮੈਂ ਤਾਂ ਐਦਾਂ 2 ਸਾਲ ਖਰਾਬ ਹੋ ਗਿਆ, ਮੇਰੀ ਰਿਫਿਊਜ਼ਲ ਲੱਗ ਗਈ। ਜਦੋਂ ਮੈਂ ਚੈੱਕ ਕੀਤਾ, 2 ਨੰਬਰ ਰਿਫਿਊਜ਼ਲ, ਮੈਂ ਪੜ੍ਹ ਕੇ ਸੁਣਾ ਦੇਣਾ। You don't have temporary stay permit and stay and work permit issued in the Republic of Croatia, ਕਿ ਤੁਹਾਡਾ ਕੋਈ ਵਰਕ ਪਰਮਿਟ Croatia ਚੋਂ ਨਹੀਂ ਨਿਕਲਿਆ। ਇਹ ਤਾਂ ਵਰਕ ਰਿਫਿਊਜ਼ਲ ਹੈ। ਉਸ ਤੋਂ ਬਾਅਦ the documentation submitted with the application was fraudulently obtained or forged. That means ਕਿ ਤੁਹਾਡਾ ਜਿਹੜਾ ਉੱਥੇ ਪਰਮਿਟ ਲੱਗਿਆ ਸੀ ਉਹ ਫੇਕ ਸੀ, ਉਹਦੇ ਵਿੱਚ ਐਡੀਟਿੰਗ ਕੀਤੀ ਹੋਈ ਸੀ, ਉਹ ਗਲਤ ਸੀ। 10 ਸਾਲ ਲਈ ਉਹਨੂੰ ਬੈਨ ਕਰਤਾ। ਜਿਹੜੇ ਘੱਟ ਪੈਸਿਆਂ ਦੇ ਲਾਲਚ ਵਿੱਚ ਆ ਕੇ ਤਾਂ ਫਸ ਜਾਂਦੇ ਆ, ਉਹਨਾਂ ਨੂੰ ਬੇਨਤੀ ਕਰਦਾ, ਪਹਿਲਾਂ ਦੇਖ ਤਾਂ ਲਿਆ ਕਰੋ। ਕਈ ਕਮੈਂਟਾਂ ਦੇ ਵਿੱਚ ਸਾਨੂੰ ਵੀ ਕਹਿੰਦੇ ਆ ਜੀ ਉਹ ਰੇਟ ਘੱਟ ਕਹਿੰਦੇ ਆ, ਤੁਹਾਡਾ ਜ਼ਿਆਦਾ ਜੀ। ਇਹ ਜ਼ਿਆਦਾ ਘੱਟ ਨਹੀਂ ਹੁੰਦਾ, ਪਹਿਲਾਂ ਸਰਵਿਸ ਦੇਖਿਆ ਕਰੋ। ਜਿਹੜੇ ਸਾਡੇ ਵੀਜ਼ੇ ਲੱਗਦੇ ਆ, ਉਹਨਾਂ ਨੂੰ ਸਰਵਿਸ ਕਿੱਦਾਂ ਮਿਲਦੀ ਆ। ਇੱਕ ਨੰਬਰ 'ਚ ਵੀਜ਼ਾ ਕੀ ਹੁੰਦਾ? ਤੀਰ ਨਹੀਂ ਲੱਗਦੇ ਇੱਥੇ, ਸਾਰੇ ਤੀਰ ਹੀ ਹੈ, ਤੁੱਕਾ ਕੋਈ ਨਹੀਂ ਲਾਉਂਦੇ ਅਸੀਂ। ਜਦੋਂ ਗਰੁੱਪ ਅਪਲਾਈ ਕਰਦੇ ਆ, ਕਿਵੇਂ ਲੋਕਾਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ, ਕਿਵੇਂ ਅਸੀਂ ਵੀਜ਼ਾ ਲੈਂਦੇ ਆ, ਇਹ ਸਾਡੇ ਅੱਗੇ ਆਉਣ ਵਾਲੇ ਰਿਵਿਊਜ਼ ਦੱਸਣਗੇ ਤੁਹਾਨੂੰ ਹੋਰ, ਜਿਹੜੇ ਸਾਡੇ ਕਲਾਇੰਟ ਆਲਰੇਡੀ ਸਾਡੇ ਕੋਲ ਵੀਜ਼ਾ ਲੈ ਕੇ Croatia 'ਚ ਸੈਟਲ ਹੋ ਚੁੱਕੇ ਆ।
ਤੁਸੀਂ ਉਦੋਂ ਮਹਿੰਗਾ ਮਹਿਸੂਸ ਕਰਦੇ ਹੋ ਜਦੋਂ ਤੁਹਾਡੇ ਪੇਪਰ ਫੇਕ ਲੱਗ ਜਾਂਦੇ, 2 ਸਾਲ ਖਰਾਬ ਹੋ ਜਾਂਦੇ। ਤੁਸੀਂ ਉਦੋਂ ਸਹੀ ਹੁੰਨੇ ਹੋ ਜਦੋਂ ਤੁਹਾਡਾ ਕੰਮ ਪੈਸਾ ਲੱਗ ਕੇ ਤੁਹਾਡਾ ਕੰਮ ਬਣ ਜਾਂਦਾ, ਤੁਹਾਡਾ ਆਪਣਾ ਵੀਜ਼ਾ ਵੀ ਲੱਗ ਜਾਂਦਾ, ਕੰਮ ਤੇ ਲੱਗ ਜਾਂਦੇ, TRC time ਤੇ ਮਿਲ ਜਾਂਦੀ ਹੈ, ਅਕੋਮੋਡੇਸ਼ਨ ਮਿਲ ਜਾਂਦੀ ਆ, ਉਦੋਂ ਸਾਰੇ ਪੈਸੇ ਪੂਰੇ ਹੋ ਜਾਂਦੇ ਆ। ਘਰੇ ਬੈਠ ਕੇ ਕਮੈਂਟਾਂ 'ਚ ਲਿਖਣਾ ਕਿ ਮਹਿੰਗੇ ਸਸਤੇ, ਇਹਦੇ ਨਾਲ ਕੋਈ ਤੋਲਿਆ ਨਹੀਂ ਜਾਂਦਾ। ਫਿਰ ਇਹੋ ਜਿਹੇ ਬੱਚੇ ਜਿਹੜੇ ਸਾਨੂੰ 2-2 ਸਾਲ ਪਹਿਲਾਂ ਫੋਨ ਕਰਦੇ ਸੀ, ਅੱਜ ਸਾਡੇ ਕੋਲੇ ਆਉਂਦੇ ਆ, ਸਾਡਾ ਸੋਲੂਸ਼ਨ ਕਰ ਦਿਓ, ਜਦੋਂ ਸਾਡੇ ਕੋਲੇ ਵੀ ਕੋਈ ਸੋਲੂਸ਼ਨ ਨਹੀਂ ਹੁੰਦਾ। ਜੇ ਤੁਸੀਂ Croatia 'ਚ ਰਿਫਿਊਜ਼ ਹੋ, ਤੁਸੀਂ ਦੁਬਾਰਾ Croatia 'ਚ ਵੀਜ਼ਾ ਨਹੀਂ ਅਪਲਾਈ ਕਰ ਸਕਦੇ। ਜੇ ਤੁਸੀਂ Croatia 'ਚੋਂ ਬੈਨ ਹੋ, ਤੁਸੀਂ ਯੂਰਪ 'ਚ ਸ਼ੈਨਗਨ 'ਚ ਕਿਸੇ ਵੀ ਕੰਟਰੀ 'ਚ ਨਹੀਂ ਅਪਲਾਈ ਕਰ ਸਕਦੇ। ਉਹ ਨਾ ਘਰ ਦੇ ਰਹਿੰਦੇ ਆ, ਨਾ ਘਾਟ ਦੇ ਰਹਿੰਦੇ ਆ। ਤੁਹਾਡਾ future ਤੁਹਾਡੇ ਹੱਥ ਆ। ਗੱਲਾਂ ਮੈਂ ਕਮੈਂਟਾਂ ਦੇ ਵਿੱਚ ਜ਼ਿਆਦਾ ਰਿਪਲਾਈ ਨਹੀਂ ਕਰਦਾ। ਮੂਰਖ ਨਾਲ ਨਾ ਰੁੱਝੀਏ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੀੜਾ ਵਾ ਨਾ, ਉਹਨੂੰ ਨਹੀਂ ਆਪਾਂ ਕੱਢ ਸਕਦੇ। ਠੀਕ ਹੈ ਜੀ, ਉਹਨਾਂ ਨੂੰ ਆਪਾਂ ਸਮਝਾ ਸਕਦੇ ਹਾਂ, ਇੱਕ ਵਾਰੀ ਸਮਝਾ ਦਾਂਗੇ। ਇਹ ਇਨਫੋਰਮੇਸ਼ਨ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਬਾਹਰ ਜਾਣ ਦੇ ਇੱਛੁਕ ਆ, ਆਪਣੇ WhatsApp ਦੇ ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਓ। ਕਈ ਤੁਹਾਨੂੰ ਦੱਸਦੇ ਨਹੀਂ ਅਸੀਂ ਬਾਹਰ ਦਾ ਅਪਲਾਈ ਕੀਤਾ ਹੋਇਆ, ਪਰ ਇਹ ਇਨਫੋਰਮੇਸ਼ਨ ਉਹਨਾਂ ਲਈ ਬਹੁਤ ਇਨਫੋਰਮੇਟਿਵ ਆ। ਇੱਕ ਜਲੰਧਰ ਦਾ ਬਹੁਤ ਵਧੀਆ ਨਾਮ ਆ, ਜਿਹੜੇ ਗਲਫ ਦੇ ਵਿੱਚ ਬਹੁਤ ਸੋਹਣਾ ਕੰਮ ਕਰਦੇ ਸੀ, ਉਹਨਾਂ ਦੇ ਵੀ ਵੀਜ਼ੇ ਰਿਫਿਊਜ਼ ਹੁੰਦੇ ਆ Croatia ਦੇ, ਪਰ ਉਹਨਾਂ ਕੋਲ ਯੂਰਪ ਦੀ ਕੋਈ ਗਿੱਦੜ ਸਿੰਗੀ ਨਹੀਂ ਹੈਗੀ। ਉਹਨਾਂ ਨੇ ਵੀ ਕਾਫੀ ਬੰਦਿਆਂ ਨਾਲ 7-8 ਇਕੱਠੇ ਬੰਦਿਆਂ ਦੇ ਵੀਜ਼ੇ ਰਿਫਿਊਜ਼ ਕਰਵਾਤੇ। ਮੇਰੇ ਕੋਲ ਤਾਂ ਇਹ 7-8 ਆਇਆ, ਪਤਾ ਨਹੀਂ ਕਿੰਨੇ ਦੇ ਰਿਫਿਊਜ਼ ਹੁੰਦੇ ਆ। ਨਾਲੇ ਗਲਫ ਦੇ ਵਿੱਚ 30 ਸਾਲ ਪੁਰਾਣੇ ਕੰਮ ਕਰਦੇ ਆ, ਉਹਨਾਂ ਦਾ ਨਾਮ ਆ, ਬਹੁਤ ਵਧੀਆ ਕੰਸਲਟੈਂਟ ਨੇ, ਬਟ ਉਹਨਾਂ ਨੂੰ ਯੂਰਪ ਦੀ ਨੌਲੇਜ ਨਹੀਂ। ਸੋ ਆਪਣਾ ਵਕੀਲ, ਆਪਣਾ ਲਾਇਰ, ਆਪਣਾ ਕੰਸਲਟੈਂਟ ਵਧੀਆ ਚੂਜ਼ ਕਰੋ। ਮੈਂ ਬਾਰ-ਬਾਰ ਕਹਿਣਾ ਹੁੰਦਾ। ਪਹਿਲਾਂ ਤਾਂ ਸਾਡੇ ਵੱਲੋਂ ਉਹਨਾਂ ਨੂੰ ਮੁਬਾਰਕਾਂ ਜਿਨ੍ਹਾਂ ਨੇ 7 ਸੀ ਚ ਕੇਸ ਅਪਲਾਈ ਕੀਤਾ ਸੀ, ਉਹਨਾਂ ਦੇ ਕੰਟਰੈਕਟ ਪਹਿਲਾ ਸਟੈਪ ਕਲੀਅਰ ਹੋ ਗਿਆ। ਤੁਸੀਂ ਆਪਣਾ ਪਰਮਿਟ ਕਿੱਦਾਂ ਚੈੱਕ ਕਰ ਸਕਦੇ ਹੋ, ਤੁਸੀਂ ਆਪਣੀ ਕਿੱਦਾਂ ਫਾਈਲ ਚੈੱਕ ਕਰ ਸਕਦੇ ਵੀ ਆਪਣਾ ਆ ਗਿਆ? ਸਭ ਤੋਂ ਪਹਿਲਾਂ ਆਨਲਾਈਨ ਐਦਾਂ ਅਪਲਾਈ ਹੁੰਦਾ, ਉਹਦੇ ਵਿੱਚ ਡੇਟ ਆਉਂਦੀ ਹੈ ਕਿੱਦਣ ਅਪਲਾਈ ਹੋਇਆ ਸੀ, ਕੰਪਨੀ ਦੀ ਡਿਟੇਲ ਅਸੀਂ ਹਾਈਡ ਰੱਖਦੇ ਹਾਂ। ਇਹਦੇ ਵਿੱਚ ਸਟੇਟਸ ਆ ਜਾਂਦਾ ਜੀ ਇਹਦਾ ਪਰਸਿਊਇੰਗ ਹੈ ਜਾਂ ਇਹਦਾ ਉਥੋਂ ਅਪਰੂਵ ਹੋ ਗਿਆ। ਜਦੋਂ ਉਥੋਂ ਅਪਰੂਵ ਹੋ ਗਿਆ, ਉਸ ਤੋਂ ਬਾਅਦ ਵਰਕ ਪਰਮਿਟ ਆਉਂਦਾ। ਇੱਥੋਂ ਹੀ ਪਤਾ ਲੱਗਦਾ ਕਿ ਵਰਕ ਪਰਮਿਟ ਜੈਨੂਅਨ ਆ ਜਾਂ ਨਹੀਂ, ਨਹੀਂ ਤਾਂ ਐਡਿਟਡ ਜਿਹੜੇ ਕਰਨ ਵਾਲੇ ਆ ਉਹ ਪਰੇ ਤੋਂ ਪਰੇ ਬੈਠੇ ਨੇ। ਠੀਕ ਹੈ ਜੀ, ਜਿਹੜੇ ਪਤਾ ਨਹੀਂ ਕੀ ਕੀ ਨੋਟ ਨੂਟ ਵੀ ਬਣਾ ਦਿੰਦੇ ਨੇ, ਉਹਨਾਂ ਲਈ ਆਹ ਚੀਜ਼ਾਂ ਕੀ ਹੈ? ਇਹ ਚੈੱਕ ਕਰਨ ਲਈ ਇੱਕੋ ਹੀ ਚੀਜ਼ ਆ, ਆਨਲਾਈਨ ਵੈਬਸਾਈਟ ਤੋਂ ਇਹ ਉਹਦਾ ਸਕਰੀਨਸ਼ਾਟ ਲਿਆ ਹੁੰਦਾ। ਅਮਨਦੀਪ ਸਿੰਘ ਦਾ, ਅੰਸ਼ਦੀਪ ਸਿੰਘ ਦਾ, ਜਿਨ੍ਹਾਂ ਦੇ ਕੰਟਰੈਕਟ ਆਏ ਹੋਏ ਆ ਉਹਨਾਂ ਦੇ ਨਾਮ ਬੋਲ ਰਹੇ ਆ, ਰਵੀ ਸਿੰਘ ਦਾ, ਸੰਦੀਪ ਸਿੰਘ ਦਾ, ਪ੍ਰਦੀਪ ਕੁਮਾਰ ਦਾ, ਤਜਿੰਦਰ ਸਿੰਘ, ਜਿਨ੍ਹਾਂ ਨੇ ਸਾਡੇ ਕੋਲ ਕੇਸ ਅਪਲਾਈ ਕੀਤੇ ਆ, ਉਹਨਾਂ ਨੂੰ ਨਾਲ ਦੀ ਨਾਲ ਅਪਡੇਟ ਅਸੀਂ ਦਿੰਦੇ ਰਵਾਂਗੇ। ਠੀਕ ਹੈ ਜੀ। ਕਿਸ਼ਨਦੀਪ ਸਿੰਘ। ਸਭ ਤੋਂ ਮੇਨ ਗੱਲ ਕੀ ਹੁੰਦੀ ਹੈ, ਜਦੋਂ ਤੁਸੀਂ ਕਿਸੇ ਨਾਲ ਕੰਮ ਕਰਦੇ ਹੋ, ਤੁਹਾਡੀ ਟਰਾਂਸਪੇਰੈਂਸੀ, ਜਿਹਦੇ ਲਈ ਤੁਸੀਂ ਪੈਸੇ ਭਰਦੇ ਹੋ, ਤੁਹਾਨੂੰ ਮਿਲਦਾ ਕੌਣ ਆ, ਤੁਹਾਡਾ ਕੰਮ ਕਰਾਉਂਦਾ ਕੌਣ ਆ, ਕੰਮ ਹੁੰਦਾ ਕਿਵੇਂ ਆ। ਤੁਸੀਂ ਇਕੱਲੇ ਵੀਜ਼ੇ ਦੇਖ ਕੇ ਜਾਂ ਵੀਡੀਓ ਐਡ ਦੇਖ ਕੇ ਨਾ ਜਾਇਆ ਕਰੋ, ਕੰਮ ਦੇਖਿਆ ਕਰੋ। ਸਾਡੀ ਪ੍ਰੋਫਾਈਲ ਤੇ ਆਓ, ਜਿਨ੍ਹਾਂ ਦੇ ਵੀਜ਼ੇ ਲੱਗੇ ਆ ਉਹਨਾਂ ਦੇਖੋ, ਉਹਨਾਂ ਦੇ ਰਿਵਿਊਜ਼ ਸੁਣੋ, ਫਿਰ ਆਪਣਾ ਕੇਸ ਅਪਲਾਈ ਕਰੋ। ਤੁਹਾਨੂੰ ਵੀ ਫਿਰ ਮਹਿਸੂਸ ਹੋਊਗਾ ਕਿ ਤੁਸੀਂ ਸਹੀ ਥਾਂ ਤੇ ਹੋ। ਤਜਿੰਦਰ ਸਿੰਘ ਦਾ, ਅਮਨਦੀਪ ਸਿੰਘ, ਪ੍ਰਦੀਪ ਸਿੰਘ, ਅਨਿਕੇਤ ਪਾਠਕ, ਗਗਨਦੀਪ ਸਿੰਘ, ਕਿਸ਼ਨਦੀਪ ਸਿੰਘ, ਇਹ ਜਿਹੜੇ ਨਵੇਂ ਆਪਣੇ ਕੰਟਰੈਕਟ ਜਿਹੜੇ ਹੁਣੇ ਅਪਲਾਈ ਹੋਏ ਸੀ, ਉਹਨਾਂ ਦੇ ਆਏ ਆ। ਹਰ ਇੱਕ ਅਪਡੇਟ ਤੁਹਾਨੂੰ ਇੱਥੇ ਮਿਲਦੀ ਰਹੂਗੀ। ਸਾਡੇ ਨਾਲ ਜੁੜੇ ਰਹੋ, ਸਾਨੂੰ ਫੋਲੋ ਕਰਦੇ ਰਹੋ, ਸਾਡੀ ਵੀਡੀਓਜ਼ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਮੈਂ ਤਾਂ ਸੱਚ ਬੋਲਣ ਵਾਲਾ ਬੰਦਾ, ਸਿੱਧੇ ਆ, ਬੇਬਾਕ ਹੋ ਕੇ ਬੋਲਾਂਗੇ। ਤੁਹਾਡਾ ਸਾਥ ਦੀ ਲੋੜ ਆ। ਜਿਹੜੇ ਚੰਗੇ ਆ ਉਹ ਜ਼ਰੂਰ ਸ਼ੇਅਰ ਕਰਨਗੇ, ਜਿਨ੍ਹਾਂ ਨੂੰ ਚਾਅ ਵਾ ਘੱਟ ਪੈਸਿਆਂ ਦੇ ਵਿੱਚ ਪੈਸੇ ਖਰਾਬ ਕਰਕੇ ਉਹੀ ਆਟਾ ਖਾ ਗਈ ਕੁੱਤੀ ਵਾਲਾ ਕੰਮ ਹੋਣਾ, ਉਹ ਉੱਥੇ ਹੀ ਰਾਜੀ ਨੇ। ਸਤਿ ਸ਼੍ਰੀ ਅਕਾਲ, ਜੁੜੇ ਰਹੋ, ਧੰਨਵਾਦ।